ਆਪਾਂ ਬੋਲਦੇ ਹਾਂ। ਪੰਜਾਬ ਦਾ ਵੀਰੇ, ਅੱਜ ਤੋਂ 2 ਸਾਲ ਪਹਿਲਾਂ ਇੱਕ ਪੰਜਾਬ ਦੇ ਵਿੱਚ ਰੌਲਾ ਰੱਪਾ ਪਿਆ, ਜਿਸ ਦੇ ਬਾਰੇ ਤਕਰੀਬਨ ਪਾਵਰਫੁਲ ਲੋਕਾਂ ਨੂੰ, ਵੱਡੇ ਅਹੁਦਿਆਂ ਤੇ ਬੈਠੇ ਲੋਕਾਂ ਨੂੰ ਤੇ ਉਹ ਸਰਕਲਾਂ ਨਾਲ ਜੁੜੇ, ਜਿਵੇਂ ਆਰਟਿਸਟ ਨੇ, ਅਸੀਂ ਬੜੇ ਪਾਵਰਫੁਲ ਸਰਕਲ ਵੀ ਸਾਡੇ ਨਾਲ ਜੁੜੇ ਹੁੰਦੇ ਆ, ਗਾਂਹ ਦੀ ਗਾਂਹ ਬੰਦੇ ਕਈ ਵਾਰੀ ਪਾਰਟੀਆਂ ਦੇ, ਇਹ ਉਹ, ਤਾਂ ਪਤਾ ਲੱਗ ਜਾਂਦਾ। ਸਭ ਨੂੰ ਪਤਾ ਸੀਗਾ ਕਿ ਉਦੋਂ ਤਾਂ ਕੋਈ ਰੌਲਾ ਰੱਪਾ ਹੀ ਨਹੀਂ ਸੀ ਕਿ ਪੰਜਾਬ ਦਾ ਮਾਹੌਲ ਖਰਾਬ ਹੋਊਗਾ ਤੇ ਬਾਅਦ ਚ ਮੁੰਡੇ ਚੱਕੇ ਜਾਣਗੇ, ਪਰਚੇ ਪਾਏ ਜਾਣਗੇ। ਜਿਹਦੀ ਮੈਂ ਇੱਕ ਬੜਾ ਚਿਰ ਪਹਿਲਾਂ ਇੰਟਰਵਿਊ 'ਚ ਵੀ ਗੱਲ ਕਰ ਚੁੱਕਿਆ ਸੀ, ਉਸ ਮਾਹੌਲ ਵਿਗੜਨ ਤੋਂ ਪਹਿਲਾਂ, ਠੀਕ ਹੈ। ਤੇ ਲੋਕਾਂ ਨੇ ਕਮੈਂਟਾਂ 'ਚ ਬੜਿਆਂ ਨੇ ਦੱਸਤਾ ਸੀ ਕਿ ਇਹ ਗੱਲ ਸ਼੍ਰੀ ਫਲਾਣੇ ਬੰਦੇ ਦੀ ਕਰ ਰਿਹਾ, ਠੀਕ ਹੈ। ਬੜੇ ਲੋਕਾਂ ਨੂੰ ਪਤਾ ਹੁੰਦਾ ਵੀਰੇ ਕਿਹੜੀਆਂ ਕਿਹੜੀਆਂ ਚੀਜ਼ਾਂ ਕਿੱਥੋਂ ਚੱਲ ਰਹੀਆਂ ਹੈਗੀਆਂ। ਅੱਛਾ ਜੀ, ਉਸ ਤੋਂ ਬਾਅਦ ਚ ਉਹੀ ਕੀਤਾ ਉਹਨਾਂ ਨੇ, ਇੱਕ ਵਜ੍ਹਾ ਦਿੱਤੀ, ਪੰਜਾਬ ਨੂੰ ਬਦਨਾਮ ਕੀਤਾ, ਨੈਸ਼ਨਲ ਚੈਨਲਾਂ ਤੇ ਲਿਆ ਕੇ ਆਹ ਹੋ ਗਿਆ ਜੀ, ਉਹ ਹੋ ਗਿਆ, ਤੇ ਸਾਡੇ ਮੁੰਡਿਆਂ ਨੂੰ ਚੱਕ ਚੱਕ ਕੇ ਅੰਦਰ ਜੇਲ੍ਹਾਂ 'ਚ ਸੁੱਟਤਾ। ਸਾਡੇ ਤੇ ਵਾਰ ਕੀਤਾ, ਸਾਡੀ ਜਵਾਨੀ ਜਿਹੜੀ ਸੀਗੀ ਉਹ ਬੇਕਸੂਰਾਂ ਨੂੰ ਅੰਦਰ ਸਾੜਤਾ। ਅਗਲੀ ਗੱਲ ਤੇ ਆਉਣਾ ਵੀਰੇ, ਹੁਣ ਕੀ ਮੁੱਦਾ ਚੱਲ ਰਿਹਾ ਹੈਗਾ? ਸਾਡੇ ਪੰਜਾਬ ਨੇ ਆਪਣਾ ਇੱਕ ਕਿਸਾਨੀ ਅੰਦੋਲਨ ਜਾਂ ਅਸੀਂ ਜਿੰਨੇ ਵੀ ਪੰਜਾਬ ਤੇ ਕੋਈ ਪੀੜ ਪੈਂਦੀ ਹੈਗੀ ਹੈ ਤੇ ਅਸੀਂ ਜਿਵੇਂ ਖੜਦੇ ਹਾਂ, ਅਸੀਂ ਇੱਕ ਮਿਸਾਲ ਪੇਸ਼ ਕੀਤੀ ਹੈਗੀ ਹੈ ਕਿ ਸਾਡੇ 'ਚ ਇੱਕ ਹੈ, ਸਾਡੇ 'ਚ ਇੱਕ ਜੁਰਤ ਹੈਗੀ ਹੈ, ਜੇ ਕੋਈ ਸਾਡੇ ਖਿਲਾਫ ਆਉਂਦਾ ਹੈ, ਅਸੀਂ ਇਕੱਠੇ ਹੋ ਕੇ ਲੜਦੇ ਹਾਂ ਉਸ ਨਾਲ, ਆਪਦੇ ਹੱਕ ਸੱਚ ਦੀ ਗੱਲ ਕਰਦੇ ਹੈਗੇ ਹਾਂ, ਠੀਕ ਹੈ, ਅਸੀਂ ਦੱਬਣ ਵਾਲਿਆਂ ਚੋਂ ਨਹੀਂ ਗੇ। ਜਿਹਦੇ ਕਰਕੇ ਸਾਡੀ ਉਹੀ ਚੀਜ਼ ਟਾਰਗੇਟ ਹੋ ਰਹੀ ਹੈ। ਇੱਕ ਸਭ ਨੂੰ ਪਤਾ ਹੈਗਾ ਕਿ ਪੰਜਾਬ ਨੂੰ ਬਾਹਰੀ ਬੰਦੇ ਆ ਕੇ ਬੋਲ ਕੇ ਕੁਛ ਨਾ ਕੁਛ ਬਕਵਾਸ ਕਰਕੇ ਸਾਨੂੰ ਨਹੀਂ ਕੁਛ ਕਰ ਸਕਦੇ। ਤਾਂ ਸਾਡੀ ਕੌਮ ਦੀ ਹਿਸਟਰੀ ਵੀ ਜੇ ਚੱਕੀਏ ਅਸੀਂ, ਤਾਂ ਅਸੀਂ ਹਮੇਸ਼ਾ ਗੱਦਾਰਾਂ ਤੋਂ ਮਰੇ ਹਾਂ। ਅਸੀਂ ਉਹਨਾਂ ਲੋਕਾਂ ਤੋਂ ਮਰੇ ਹਾਂ ਜਿਹੜੇ ਸਾਡੇ ਨਾਲ ਦੇ ਹੀ ਸਾਡੇ ਖਿਲਾਫ ਤੁਰ ਪੈਂਦੇ ਹੈਗੇ, ਜਿਹੜੇ ਸਾਡੇ ਨਾਲ ਦੇ ਹੀ ਵਿਕ ਜਾਂਦੇ ਹੈਗੇ ਆ। ਤਾਂ ਸੇਮ ਤੋੜ ਉਸ ਚੀਜ਼ ਦਾ ਲੋਕਾਂ ਨੇ ਲੱਭਿਆ ਹੈਗਾ। ਬੜੀਆਂ ਚੀਜ਼ਾਂ ਮੈਂ, ਹਨਾ, ਜ਼ਰੂਰੀ ਨਹੀਂ ਹੁੰਦਾ ਕਿ ਮੈਂ ਸਿੱਧਾ ਟਾਰਗੇਟ ਲੈ ਲੈ ਕੇ ਨਾਮ ਬੋਲਾਂ ਕਿਸੇ ਦੇ, ਆਪਦੀ ਅੱਖਾਂ ਕੰਨ, ਹਨਾ, ਮਤਲਬ ਦਿਮਾਗ ਖੁੱਲ੍ਹਾ ਰੱਖੋ, ਹਨਾ, ਸਮਝੋ ਕਿ ਗੱਲ ਕਿੱਥੇ ਹੈ। ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਮਸਲਾ ਭੜਕਾਈਏ ਜਾਂ ਐਵੇਂ ਰੌਲਾ ਪਾਈਏ, ਗੱਲ ਸਮਝਣ ਵਾਲੀ ਹੈ। ਹੁਣ ਗੱਲ ਕੀ ਹੈ ਕਿ ਉਹਦੇ ਵਿੱਚ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹਨਾਂ ਦੀ ਕਮਜ਼ੋਰੀ ਕੀ ਹੈ। ਅੱਜ ਤੋਂ 6-7 ਮਹੀਨਿਆਂ ਤੋਂ ਇਹ ਚੀਜ਼ਾਂ ਚੱਲ ਰਹੀਆਂ ਸੀਗੀਆਂ ਕਿ ਬੜੇ ਜਿਹੜੇ ਬੰਦੇ ਨਾਲ ਲੋਕ ਜੁੜੇ ਹੈਗੇ, ਉਹਨਾਂ ਨੂੰ ਆਪਦੇ ਅੰਡਰ ਲਿਆ ਜਾ ਰਿਹਾ, ਚਾਹੇ ਸਾਡੀ ਫਿਲਮ ਇੰਡਸਟਰੀ ਵੀ ਹੈਗੀ ਹੈ। ਬੜੇ ਲੋਕਾਂ ਤੋਂ ਮੈਂ, ਜੋ ਮੈਨੂੰ ਪਤਾ ਹੈਗਾ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਕਿ ਬੜੇ ਲੋਕ ਉਹ ਐਗਰੀਮੈਂਟ ਤੱਕ ਸਾਈਨ ਕਰ ਚੁੱਕੇ ਹੈਗੇ ਆ ਕਿ ਜਿਹੜਿਆਂ ਦਾ ਇੱਕ ਮੋਟਾ ਪੈਸਾ ਮਿਲੂਗਾ ਤੇ ਉਹ ਜਿਵੇਂ ਉਹ ਚਾਹੁਣਗੇ, ਜਿਵੇਂ ਪੋਸਟ ਪਾਉਣੀ ਚਾਹੁਣਗੇ, ਜਿਵੇਂ ਦਿਮਾਗ ਘੁਮਾਉਣੇ ਚਾਹੁਣਗੇ ਲੋਕਾਂ ਦੇ, ਉਹ ਘੁਮਾਉਣਗੇ। ਕਿਸ ਚੀਜ਼ ਲਈ? ਮਾਹੌਲ ਖਰਾਬ ਕਰਨ ਲਈ। ਕਿਸ ਚੀਜ਼ ਲਈ? ਪੰਜਾਬ 'ਚ ਇਹ ਦਿਖਾਉਣ ਲਈ ਇੱਕ ਦੂਜੇ ਨਾਲ ਲੜਨਾ ਸ਼ੁਰੂ ਕਰ ਦੇਣਗੇ ਲੋਕ, ਫਲਾਨਾ ਜੀ ਉਹ ਕਰਤਾ, ਉਹਨੇ ਉਹ ਕਰਤਾ, ਇੱਕ ਦੂਜੇ ਦੀ ਬਦਨਾਮੀ ਸ਼ੁਰੂ ਕਰ ਦੇਣਗੇ, ਪੰਜਾਬ ਦੇ ਖਿਲਾਫ ਬੋਲਣ ਲੱਗ ਜਾਣਗੇ ਤੇ ਅਸੀਂ ਜਿਹੜੀ ਚੀਜ਼ ਨਾਲ ਅੰਦਰੋਂ ਟੁੱਟਾਂਗੇ। ਸੋਚਿਆ ਯਾਰ ਸਾਡੇ ਜਵਾਕ ਹੀ ਆਹ ਬੋਲਣ ਲੱਗ ਗਏ, ਠੀਕ ਹੈ, ਸਾਡੇ ਜਵਾਕ ਹੀ ਐਂ ਕਰਨ ਲੱਗ ਗਏ, ਜਿਹਦੇ ਨਾਲ ਸਾਡਾ ਏਕਾ ਟੁੱਟੂਗਾ, ਆਪਸ ਵਿੱਚ ਲੜਾਈਆਂ ਝਗੜੇ। ਤੁਸੀਂ ਇੱਕ ਚੀਜ਼ ਤੇ ਗੌਰ ਕਰਿਓ, ਤਕੜਾ ਬੰਦਾ ਹੁੰਦਾ ਨਾ ਜਿਵੇਂ ਕੋਈ, ਮਾੜੇ ਬੰਦੇ ਨੂੰ ਤੇ ਵਾਰ ਕਰਨਾ ਚਾਹੁੰਦਾ ਹੈਗਾ, ਬਟ ਉਹਦੇ ਕੋਲ ਕੋਈ ਵਜ੍ਹਾ ਨਹੀਂ ਹੁੰਦੀ, ਤਾਂ ਫਿਰ ਉਹ ਵਾਰ ਤਾਂ ਵੈਸੇ ਵੀ ਕਰਨਾ ਚਾਹ ਰਿਹਾ ਹੁੰਦਾ, ਕਰਦਾ ਹੀ ਹੈ, ਪਰ ਉਸ ਪਹਿਲਾਂ ਉਹਦੀ ਬਦਨਾਮੀ ਕਰਦਾ ਹੈ, ਪਹਿਲਾਂ ਉਸ ਦੀ ਕੋਈ ਕਮੀ ਬਣਾਉਂਦਾ ਕਿ ਜੀ ਇਹਨੇ ਮੇਰਾ ਆਹ ਕਰਤਾ, ਮੇਰੇ ਬੰਨੀ ਘੂਰ ਕੇ ਦੇਖਿਆ, ਜਿਵੇਂ ਪਿੰਡਾਂ 'ਚ ਆਪਾਂ ਕਹਿੰਦੇ ਯਾਰ ਇਹਨੇ ਮੈਨੂੰ ਘੂਰ ਕੇ ਦੇਖਿਆ, ਤੇ ਉਹਨੂੰ ਹਨਾ ਕੁੱਟਮਾਰ ਸ਼ੁਰੂ ਕਰ ਦੋ। ਉਹੀ ਚੀਜ਼ ਵੀਰੇ ਪੰਜਾਬ ਨਾਲ ਹੋ ਰਹੀ ਹੈ। ਪੰਜਾਬ ਕੋਲੇ ਕੋਈ ਪੰਜਾਬ ਰੀਜ਼ਨ ਹੀ ਨਹੀਂ ਦੇ ਰਿਹਾ ਕਿਸੇ ਨੂੰ। ਸਾਡੇ ਪੰਜਾਬ ਦਾ ਮਾਹੌਲ ਜਮਾਂ ਸਹੀ ਹੈ, ਕੋਈ ਹਿੰਦੂ ਸਿੱਖ ਦਾ ਕੋਈ ਭੇਦਭਾਵ ਨਹੀਂਗਾ। ਮੇਰੇ ਬੜੇ ਲੋਕ ਮੇਰੇ ਜਾਣਕਾਰ ਤਾਂ ਜਾਣਦੇ ਹੋਣਗੇ ਕਿ ਮੈਂ 8-9 ਸਾਲਾਂ ਤੋਂ ਮੇਰੇ ਫੋਨ ਦੇ ਸਕਰੀਨ ਸੇਵਰ ਤੇ ਵੀ ਫੋਟੋ ਹਨੂਮਾਨ ਜੀ ਦੀ ਰਹਿੰਦੀ ਹੈਗੀ ਹੈ। ਅਸੀਂ ਕਿੰਨਾ ਸਾਰੇ ਧਰਮਾਂ ਨੂੰ ਕਿੰਨਾ ਪਿਆਰ ਕਰਦੇ ਹਾਂ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਡੇ ਗੁਰੂਆਂ ਨੇ ਸਿਖਾਇਆ ਸਾਰਿਆਂ ਨੂੰ ਪਿਆਰ ਦਿਓ, ਰਿਸਪੈਕਟ ਦਿਓ। ਜਿੰਨੀ ਮੈਨੂੰ ਜ਼ਮੀਨ ਆਉਂਦੀ ਸੀਗੀ, ਬੜੇ ਲੋਕਾਂ ਨੂੰ ਪਤਾ ਹੋਊਗਾ, ਮੈਂ ਉਹ ਸਾਰੀ ਜ਼ਮੀਨ ਤੇ ਅੱਜ ਗਊਸ਼ਾਲਾ ਲਈ ਕਰ ਰੱਖਿਆ ਹੈਗਾ। ਪਰ ਉਹ ਇਹ ਨਹੀਂਗਾ ਕਿ ਮੈਂ ਮਤਲਬ ਵੀ ਉਹ ਤਾਂ ਵੱਧ ਚੜ੍ਹ ਕੇ ਦੱਸਾਂ, ਆਹ ਕਰਤਾ, ਉਹ ਕਰਤਾ। ਉਹ ਜਸਟ ਇਹ ਆ ਕਿ ਵੀਰੇ ਅਸੀਂ ਰਿਸਪੈਕਟ ਕਰਦੇ ਹਾਂ, ਅਸੀਂ ਓਨਾ ਹੀ ਪਿਆਰ ਕਰਦੇ ਹਾਂ ਹਿੰਦੂ, ਸਿੱਖ, ਮੁਸਲਿਮ, ਈਸਾਈ, ਸਾਰਿਆਂ ਨੂੰ ਅਸੀਂ ਓਨਾ ਹੀ ਰਿਸਪੈਕਟ ਤੇ ਪਿਆਰ ਦਿੰਦੇ ਹਾਂ, ਜੋ ਅਸੀਂ ਸਾਡੇ ਗੁਰੂਆਂ ਤੋਂ ਸਿੱਖਿਆ ਹੈਗਾ। ਪਰ ਗੱਲ ਇਹ ਹੈਗੀ ਆ ਕਿ ਜੋ ਬਾਹਰ ਮਾਹੌਲ ਟੀਵੀ ਚੈਨਲ ਵੱਡੇ ਦਿਖਾ ਰਹੇ ਆ, ਵੱਡੇ ਵੱਡੇ ਮੀਡੀਆ ਦੇ ਯਾਰ ਸਿਸਟਮ ਵਿਕ ਚੁੱਕਿਆ ਹੈਗਾ ਵੀਰੇ, ਗੱਲ ਨੂੰ ਧਿਆਨ ਚ ਨੋਟਿਸ ਰੱਖੋ। ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਵੱਖਰੇ ਵੱਖਰੇ ਤਰੀਕਿਆਂ ਨਾਲ ਟ੍ਰਿਕਾਂ ਖੇਡਣਗੇ ਉਹ। ਉੱਥੇ ਕੀ ਹੁੰਦਾ ਹੈਗਾ ਜੀ, ਪੰਜਾਬ ਦੇ ਬਾਰੇ ਜਾਣ ਜਾਣ ਕੇ ਅਫਵਾਹਾਂ ਉਡਾਈਆਂ ਜਾ ਰਹੀਆਂ ਹੈਗੀਆਂ, ਪੰਜਾਬ 'ਚ ਅੱਤਵਾਦ ਆ ਗਿਆ, ਫਲਾਨਾ। ਕੋਈ ਬੰਦਾ ਏਅਰਪੋਰਟ ਤੇ ਜਾ ਕੇ ਪਲੈਨਿੰਗ ਦੇ ਨਾਲ ਉੱਥੇ ਜਾ ਕੇ ਲੜਦਾ ਹੈ, ਕਿਸੇ ਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕਰਦਾ ਹੈ। ਅਗਲਾ ਜਦੋਂ ਆ ਸਾਡੀ ਨੇਚਰ 'ਚ ਕੋਈ ਸਾਨੂੰ ਛੇੜੂਗਾ ਆ ਕੇ ਬੋਲਾਂਗੇ, ਜਦੋਂ ਸਾਹਮਣੇ ਬੋਲਿਆ ਜਾਂਦਾ ਹੈ, ਜਦੋਂ ਬੋਲਿਆ ਜਾਂਦਾ ਤੇ ਇਹ ਨਹੀਂ ਕਿ ਸਾਡਾ ਆਪਸ ਵਿੱਚ ਆਹ ਗੱਲ ਹੋਈ ਹੈ, ਮੁੱਦਾ ਚੈਨਲਾਂ ਤੱਕ ਤੇ ਕੀ ਚੱਕ ਦਿੰਦੇ ਆ, ਪੰਜਾਬ 'ਚ ਮਾਹੌਲ ਐਡਾ ਵਿਗੜ ਗਿਆ ਜੀ, ਅੱਤਵਾਦ ਆ ਗਿਆ, ਖਾਲਿਸਤਾਨ, ਇਹ ਉਹ ਜੋ ਵੀ, ਕਿਉਂਕਿ ਸਾਰੇ ਮੁਲਕ ਨੂੰ ਦਿਖਾਉਣਾ ਕਿ ਦੇਖੋ ਜੀ ਮਾਹੌਲ ਖਰਾਬ ਹੋਇਆ ਪਿਆ, ਬਟ ਅੰਦਰ ਕੁਛ ਨਹੀਂਗਾ ਖਰਾਬ ਇਦਾਂ ਦਾ, ਸਾਰਾ ਸਹੀ ਹੈਗਾ, ਜਾਣ ਜਾਣ ਕੇ ਦਿਖਾਇਆ ਜਾ ਰਿਹਾ। ਰਿਕੁਐਸਟ ਕਰਦਾ, ਹਿਮਾਚਲ ਜੇ ਕੁਛ ਦਿਨ ਰੁਕ ਸਕਦੇ ਆ ਹਨਾ, ਤਾਂ ਨਾ ਜਾਈਏ, ਕਿਉਂਕਿ ਹਿਮਾਚਲੀ ਵੀ ਸਾਡੇ ਭਰਾ ਹੈ, ਉਹ ਤੁਹਾਡਾ ਕੋਈ ਨੁਕਸਾਨ ਨਹੀਂ ਕਰਨਗੇ, ਯਕੀਨ ਮੰਨਿਓ। ਛੱਡੇ ਵੀ ਇਹਨਾਂ ਦੇ ਪਹਾੜੇ ਦੇ ਟੱਟੂ ਤੁਹਾਨੂੰ ਕੁਛ ਨਾ ਕੁਛ ਗਾਲੀ ਗਲੋਚ ਕਰਨਗੇ, ਕੁੱਟਮਾਰ ਕਰਨਗੇ, ਤੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋਊਗੀ। ਰਿਕੁਐਸਟ ਕਰਦਾ ਹੈਗਾ, ਕੋਈ ਹਿੰਦੂ, ਸਿੱਖ, ਮੁਸਲਿਮ, ਈਸਾਈ ਦੇ ਨਾਮ ਤੇ ਲੜਾਈ ਪਾਵੇ, ਨਾ ਲੜੋ। ਪਿਛਲੇ ਦਿਨੀਂ ਹੁਣ 2-4 ਦਿਨਾਂ ਬਾਅਦ ਹੀ ਹਨਾ, ਉਹਨਾਂ ਨੇ ਕੁਛ ਨਾ ਕੁਛ ਇੱਕ ਕੁੜੀ ਨੇ ਜਾ ਕੇ ਆਪਣੇ ਅੰਮ੍ਰਿਤਸਰ ਸਾਹਿਬ ਕੀਤਾ ਜਿਹੜਾ ਜੋ ਵੀ ਕੀਤਾ ਹਨਾ, ਥੋੜਾ ਗਲਤ ਸੀ। ਸਾਨੂੰ ਉਸ ਚੀਜ਼ ਤੇ ਇਹ ਵੀ ਹੈ ਕਿ ਅਸੀਂ ਗੁੱਸਾ ਵੀ ਖਾ ਸਕਦੇ ਹਾਂ ਹਨਾ, ਨਹੀਂ ਅਲਾਉ ਕਰਦੇ ਸਾਡੇ ਜਿਹੜੇ ਬਜ਼ੁਰਗ ਹੈਗੇ ਜਾਂ ਸਾਡੇ ਧਰਮ ਦੇ ਵਿੱਚ ਇਹ ਜਿਹੀਆਂ ਚੀਜ਼ਾਂ, ਪਰ ਸ਼ਾਂਤੀ ਨਾਲ ਕੁਛ ਵੀ ਵੀਰੇ, ਛੋਟੀ ਛੋਟੀ ਚੀਜ਼ ਤੇ ਮਸਲਾ ਭੜਕਾਉਣ ਲਈ ਲੋਕ ਫਿਰਦੇ ਆ। ਕੋਈ ਲੜਾਈ 'ਚ ਨਾ ਪਾਓ, ਕੋਈ ਕੁਛ ਜੋ ਕਹਿ ਰਹੇ ਆ ਬਸ ਹਾਂਜੀ ਹਾਂਜੀ ਤੇ ਆ ਜਾਓ, ਕਿਉਂਕਿ ਆਪਾਂ ਬੜੀ ਵਾਰੀ ਪੰਜਾਬ ਦਾ ਨੁਕਸਾਨ ਖਾ ਚੁੱਕੇ ਆ। ਸਾਨੂੰ ਬਸ ਛੋਟੀ ਜਿਹੀ ਵਜ੍ਹਾ ਉਹ ਆਪੇ ਬਣਾਉਂਦੇ ਆ ਤੇ ਸਾਡੇ ਮੁੰਡੇ ਚੱਕ ਚੱਕ ਕੇ ਹਨਾ ਰੋਲ ਦਿੰਦੇ ਆ, ਸਾਡੇ ਘਰ ਪੱਟ ਪੱਟ ਤੇ ਇਹਨਾਂ ਚੀਜ਼ਾਂ ਨੇ। ਤਾਂ ਰਿਕੁਐਸਟ ਕਰਦਾ ਹੈਗਾ, ਸਾਡੇ ਵਰਗੇ ਕਲਾਕਾਰ ਵੀ ਕੋਈ ਬਕਵਾਸ ਕਰਨ ਆ ਕੇ, ਕੋਈ ਬੰਦੇ, ਹਰ ਬੰਦੇ ਦੀ ਇੱਕ ਕੀਮਤ ਹੈ ਵੀਰੇ, ਵਿਕ ਜਾਂਦਾ ਹੈਗਾ, ਕੋਈ ਵੀ ਬੰਦਾ ਵਿਕ ਜਾਂਦਾ ਹੈ। ਕੋਈ ਵੀ ਮੀਡੀਆ ਚੈਨਲ ਤੁਹਾਨੂੰ ਕੁਝ ਵੀ ਆ ਕੇ ਭੜਕਾਉਂਦਾ ਹੈਗਾ, ਗੱਲਾਂ ਕਰਦਾ, ਰੌਲੇ ਰੱਪੇ ਚ ਪਾਉਂਦਾ, ਆਪ ਦਾ ਦਿਮਾਗ ਓਪਨ ਰੱਖਿਓ ਵੀਰੇ, ਕਿਸੇ ਦੇ ਪਿੱਛੇ ਲੱਗ ਕੇ ਕੁਝ ਨਹੀਂ ਲੜਨਾ। ਸ਼ਾਂਤੀ ਬਣਾਈ ਰੱਖੋ ਯਾਰ, ਜਿੰਨਾ ਹੋ ਸਕਦਾ ਸ਼ਾਂਤੀ ਬਣਾਈ ਰੱਖੋ। ਲੋਕ ਭੜਕਾਉਣ, ਕੁਝ ਵੀ ਕਰਨ, ਆਉਣ ਵਾਲੇ ਸਾਲ 6 ਮਹੀਨਿਆਂ ਦੇ ਵਿੱਚ ਜਿਵੇਂ ਜਿਵੇਂ ਕਰਕੇ ਆਪਣਾ ਨੁਕਸਾਨ ਕਰਨ ਦੀ ਸੋਚਦੇ ਆ ਲੋਕ ਜਾਂ ਇਹ ਗੱਲਾਂ ਭੜਕਾ ਰਹੇ ਆ ਗਲਤ, ਹਿੰਦੂ ਮੁਸਲਿਮ ਸਿੱਖ ਦੀ ਲੜਾਈ ਜਿਹੜੀ ਪਾ ਰਹੇ ਆ, ਤਾਂ ਪਲੀਜ਼ ਇਸ 'ਚ ਜਮਾ ਨਹੀਂ ਪੈਣਾ। ਜਿਵੇਂ ਆਪਾਂ ਸਾਰਿਆਂ ਨੂੰ ਪਿਆਰ ਕਰਦੇ ਆ, ਇੱਕ ਦੂਜੇ ਨਾਲ ਪਿਆਰ ਬਣਾ ਕੇ ਚੱਲਦੇ ਆ, ਉਵੇਂ ਹੀ ਸ਼ਾਂਤੀ ਬਣਾ ਕੇ ਰੱਖੀਏ ਆਪਾਂ ਮੁਲਕ 'ਚ। ਕਿਸੇ ਵੀ ਲੜਾਈ ਝਗੜੇ 'ਚ ਨਾ ਪਈਏ, ਨਾ ਕਿਸੇ ਦੀ ਵੀ ਗੱਲ ਕਹੇ ਤੇ ਆਪਾਂ ਆਪਦਾ ਦਿਮਾਗ ਉਹਦੇ ਪਿੱਛੇ ਲਾ ਲਈਏ, ਯਾਰ ਆਹ ਹੋ ਗਿਆ, ਵਾਹ ਹੋ ਗਿਆ, ਹਨਾ। ਜੋ ਬੋਲਦਾ ਹਾਂਜੀ ਹਾਂਜੀ, ਕੋਈ ਚੰਗਾ ਬੋਲਦਾ ਠੀਕ ਹੈ, ਹਨਾ ਵੀਰੇ, ਚੁੱਪ, ਕਈ ਥਾਵਾਂ ਤੇ ਚੁੱਪ ਭਲੀ ਹੁੰਦੀ ਹੈ, ਹਨਾ। ਟਾਈਮ ਟਪਾਈਏ ਵੀਰੇ। ਲਵ you, ਬਾਬਾ ਮਿਹਰ ਕਰੇ, ਚੜ੍ਹਦੀ ਕਲਾ 'ਚ ਰੱਖੇ। ਤੇ ਤੁਹਾਡਾ ਦਿੱਤਾ ਖਾਂਦੇ ਆ, ਜਿੱਥੇ ਬੈਠਾ ਤੁਹਾਡੀ ਕਿਰਪਾ ਸਹਾਰੇ ਬੈਠਾ ਹੈਗਾ ਯਾਰ, ਹਨਾ। ਤੇ ਦੇਣਦਾਰ ਆ ਮੈਂ ਤੁਹਾਡਾ, ਸਾਰੀ ਉਮਰ ਦੇਣਦਾਰ ਆ, ਜੋ ਹੈ ਜਿਵੇਂ ਤੁਹਾਡੇ ਕਰਕੇ ਹੈ। ਤੇ ਚੱਲਦਾ ਰਹੂਗਾ ਸਭ ਕੁਝ, ਜ਼ਿੰਦਗੀ ਜਿੰਦਾਬਾਦ ਹੈ। ਪਰ ਜਿੰਨਾ ਹੋ ਸਕੂਗਾ ਪੰਜਾਬ ਦੇ ਹੱਕ ਦੀ ਗੱਲ ਕਰਾਂਗੇ ਅਸੀਂ। ਇਸ ਮਿੱਟੀ ਚੋਂ ਜੰਮੇ ਆ, ਠੀਕ ਹੈ। ਸਾਨੂੰ ਦੋ ਵਕਤ ਦੀ ਰੋਟੀ ਤੁਸੀਂ ਦਿੱਤੀ ਹੈਗੀ ਹੈ ਸਾਰੇ ਪੰਜਾਬੀਆਂ ਨੇ, ਤਾਂ ਹਮੇਸ਼ਾ ਤੁਹਾਡੇ ਹੱਕ ਦੀ ਗੱਲ ਕਰਾਂਗੇ। ਲਵ you. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।